ਕੀ ਹਾਲ ਆ ਦੋਸਤੋ? ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਸੋਹਣੀ ਤੇ ਘੈਂਟ ਕਹਾਣੀ ਤੇ ਉਮੀਦ ਆ ਤੁਹਾਨੂੰ ਬਹੁਤ ਪਸੰਦ ਆਊਗੀ। ਰਾਤ ਦੇ 8 ਵੱਜ ਚੁੱਕੇ ਸੀ। ਸ਼ਹਿਰ ਦੀਆਂ ਸੜਕਾਂ ਤੇ ਅਜੇ ਵੀ ਰੋਸ਼ਨੀ ਦਾ ਸ਼ੋਰ ਭਰਿਆ ਹੋਇਆ ਸੀ। ਵੱਡੇ ਬੋਰਡਾਂ ਦੀ ਚਮਕ, ਗੱਡੀਆਂ ਦੇ ਹਾਰਨ ਤੇ ਲੋਕਾਂ ਦੇ ਚਿਹਰਿਆਂ ਤੇ ਦੌੜਦੀਆਂ ਹੜਬੜੀਆਂ ਦਿਖ ਰਹੀਆਂ ਸੀ। ਇਸ ਹਲਚਲ ਦੇ ਨਗਰ ਵਿੱਚ ਇੱਕ ਕੁੜੀ ਰਹਿੰਦੀ ਸੀ, ਜਿਸ ਦਾ ਨਾਮ ਸੀ ਹਰਦੀਪ। ਹਰਦੀਪ ਦੀ ਉਮਰ ਤਕਰੀਬਨ 23 ਸਾਲ ਦੀ ਸੀ। ਹਰਦੀਪ ਪੂਰੀ ਫਿੱਟ ਫਾਟ ਪਈ ਸੀ। ਏਦਾਂ ਮਹਿਸੂਸ ਹੁੰਦਾ ਸੀ ਜਿਵੇਂ ਜਿੰਮ ਲਾਉਂਦੀ ਹੋਵੇ। ਘਰ ਵਿੱਚ ਮਾਂ-ਪਿਓ, ਇੱਕ ਛੋਟੀ ਭੈਣ ਤੇ ਇੱਕ ਵੱਡਾ ਭਰਾ ਸੀ। ਪਰਿਵਾਰ ਮੱਧ ਵਰਗ ਦਾ ਸੀ, ਪਰ ਸੰਸਕਾਰਾਂ ਵਿੱਚ ਬਹੁਤ ਅਮੀਰ ਸੀ। ਹਰਦੀਪ ਨੇ ਹੁਣੇ-ਹੁਣੇ ਕਾਲਜ ਖਤਮ ਕੀਤਾ ਸੀ ਅਤੇ ਅੱਗੇ ਐਮਏ ਇੰਗਲਿਸ਼ ਕਰ ਰਹੀ ਸੀ। ਉਸ ਦਾ ਸਭ ਤੋਂ ਵੱਡਾ ਸੁਪਨਾ ਸੀ ਕੁਝ ਬਣਨਾ ਤੇ ਕੁਝ ਕਰਨਾ ਅਤੇ ਆਪਣੇ ਮਾਪਿਆਂ ਦੀ ਮੱਥੇ ਦੀ ਲਕੀਰ ਮਿਟਾਉਣਾ। ਉਹ ਸ਼ਹਿਰ ਦੀ ਇੱਕ ਰੌਲਿਆਂ ਭਰੀ ਗਲੀ ਵਿੱਚ ਸਥਿਤ ਪੁਰਾਣੇ ਘਰ ਵਿੱਚ ਰਹਿੰਦੀ ਸੀ, ਜਿੱਥੇ ਲੋਕਾਂ ਦਾ ਆਉਣ-ਜਾਣ ਬਾਹਲਾ ਸੀ ਤੇ ਸ਼ੋਰ-ਸ਼ਰਾਬਾ ਪਿਆ ਹੀ ਰਹਿੰਦਾ ਸੀ। ਗੱਡੀਆਂ ਦੇ ਹਾਰਨ, ਸਬਜ਼ੀ ਵਾਲੇ ਦਾ ਹੋਕਾ, ਜਿੱਦਾਂ ਕਿ। ਰਾਤ ਨੂੰ ਛੱਤ 'ਤੇ ਖੜ੍ਹ ਕੇ ਉਹ ਅਕਸਰ ਆਸਮਾਨ ਵੱਲ ਤੱਕਦੀ ਤੇ ਸੋਚਦੀ, ਜ਼ਿੰਦਗੀ ਇੰਨੀ ਵੀ ਮੁਸ਼ਕਲ ਨਹੀਂ ਹੋ ਸਕਦੀ ਜੇ ਦਿਲ ਸਾਫ਼ ਹੋਵੇ, ਰਾਹ ਆਪਣਾ ਆਪ ਬਣ ਜਾਂਦਾ ਹੈ। ਇਹ ਸ਼ਹਿਰ ਉਸ ਨੂੰ ਹੌਸਲਾ ਵੀ ਦਿੰਦਾ ਸੀ, ਡਰ ਵੀ ਦਿੰਦਾ ਸੀ। ਦਿਨ ਚੜ੍ਹੇ ਤਾਂ ਜ਼ਿੰਦਗੀ ਰਸਤੇ ਦਿਖਾਉਂਦੀ ਤੇ ਰਾਤ ਪੈ ਕੇ ਉਸੇ ਸ਼ਹਿਰ ਦੇ ਸਾਏ ਲੰਬੇ ਹੋ ਜਾਂਦੇ ਸੀ। ਹਰਦੀਪ ਕਾਲਜ ਵਿੱਚ ਇੱਕ ਸੋਬਰ, ਘੱਟ ਬੋਲਣ ਵਾਲੀ ਪਰ ਦਿਲ ਦੀ ਮਜ਼ਬੂਤ ਕੁੜੀ ਵਜੋਂ ਜਾਣੀ ਜਾਂਦੀ ਸੀ। ਉਸ ਦੇ ਦੋ-ਤਿੰਨ ਨੇੜਲੇ ਦੋਸਤ ਸਨ। ਉਹਨਾਂ ਵਿੱਚੋਂ ਸਭ ਤੋਂ ਨਜ਼ਦੀਕੀ ਇੱਕ ਸੀ ਸ਼ੇਫਾਲੀ, ਜੋ ਉਸ ਦੇ ਸਭ ਤੋਂ ਨਜ਼ਦੀਕ ਸੀ। ਦੋਵੇਂ ਲਾਇਬ੍ਰੇਰੀ ਵਿੱਚ ਘੰਟਾ-ਘੰਟਾ ਬੈਠ ਜਾਂਦੀਆਂ ਸੀ ਅਤੇ ਕਿਤਾਬਾਂ ਪੜ੍ਹਦੀਆਂ ਰਹਿੰਦੀਆਂ ਸੀ ਤੇ ਕਿਤਾਬਾਂ ਵਿੱਚੋਂ ਜ਼ਿੰਦਗੀ ਖੋਜਦੀਆਂ ਸੀ। ਕਿਸੇ ਵਿੱਚ ਆਪਣੇ ਆਪ ਨੂੰ ਵੀ ਖੋਜਦੀਆਂ ਸੀ, ਜੋ ਕਿਤਾਬ ਉਹਨਾਂ ਦੇ ਮਨ ਨੂੰ ਭਾਉਂਦੀ ਸੀ। ਘਰ ਦੀ ਵਿੱਤੀ ਹਾਲਤ ਬਹੁਤੀ ਜ਼ਿਆਦਾ ਚੰਗੀ ਨਹੀਂ ਸੀ। ਇਸ ਲਈ ਹਰਦੀਪ ਸ਼ਾਮ ਨੂੰ ਇੱਕ ਛੋਟੀ ਜਿਹੀ ਕੋਚਿੰਗ ਕਲਾਸ ਵਿੱਚ ਬੱਚਿਆਂ ਨੂੰ ਅੰਗਰੇਜ਼ੀ ਵੀ ਪੜ੍ਹਾਉਂਦੀ ਸੀ। ਤਕਰੀਬਨ 2500 ਰੁਪਏ ਮਹੀਨਾ ਬਹੁਤ ਵੱਡੀ ਰਕਮ ਤਾਂ ਨਹੀਂ ਸੀ, ਪਰ ਉਸਦੇ ਮਨ ਨੂੰ ਇਹ ਸੰਤੋਖ ਜ਼ਰੂਰ ਦਿੰਦਾ ਸੀ ਕਿ ਉਹ ਭਾਰ ਨਹੀਂ, ਘਰ ਦੀ ਹਿੱਸੇਦਾਰ ਹੈ।
ਪਰ ਇੱਕ ਗੱਲ ਉਸ ਨੂੰ ਕਈ ਵਾਰ ਚੁੱਭਦੀ ਰਹਿੰਦੀ ਸੀ। ਇਹ ਸ਼ਹਿਰ ਉਸਦਾ ਸੀ, ਪਰ ਸੁਰੱਖਿਅਤ ਨਹੀਂ ਲੱਗਦਾ ਸੀ। ਉਸ ਦੇ ਮਨ ਵਿੱਚ ਅਕਸਰ ਇਹ ਡਰ ਬਣਿਆ ਰਹਿੰਦਾ ਸੀ। ਕਈ ਵਾਰ ਰਾਤ ਦੀ ਕੋਚਿੰਗ ਤੋਂ ਵਾਪਸ ਆਉਂਦਿਆਂ ਉਸ ਦੇ ਕਦਮ ਤਾਂ ਮਜ਼ਬੂਤ ਹੁੰਦੇ, ਪਰ ਦਿਲ ਡੋਲ ਜਾਂਦਾ। ਕੁਝ ਟੋਲੀਆਂ, ਕੁਝ ਨਜ਼ਰਾਂ, ਕੁਝ ਸਾਏ ਜੋ ਸਰੀਰ ਨੂੰ ਨਹੀਂ, ਮਨ ਨੂੰ ਚੀਰ ਜਾਂਦੇ ਸੀ। ਇੱਕ ਦਿਨ ਐਸੇ ਹੀ ਤੁਰਦਿਆਂ ਉਸ ਦਾ ਦਿਲ ਘਬਰਾਇਆ ਹੋਇਆ ਸੀ। ਸ਼ੇਫਾਲੀ ਨੇ ਪੁੱਛਿਆ, "ਡਰਦੀ ਕਿਉਂ ਐ ਇੰਨੀ? ਸ਼ਹਿਰ ਹੈ, ਰਾਤਾਂ ਰੌਸ਼ਨ ਨੇ, ਪਰਛਾਵੇਂ ਵੀ ਨੇ।" ਹਰਦੀਪ ਹੌਲੀ ਹੱਸ ਕੇ ਬੋਲੀ, "ਰੋਸ਼ਨੀਆਂ ਅਸਮਾਨ ਚਮਕਾਉਂਦੀਆਂ ਨੇ, ਪਰ ਰਾਹ ਨਹੀਂ।" ਪਰਫਿਊਮ ਦੀ ਹਲਕੀ ਖੁਸ਼ਬੂ, ਬੈਗ ਵਿੱਚ ਨੋਟਸ ਅਤੇ ਚਿਹਰੇ 'ਤੇ ਸੁਪਨੇ। ਹਰਦੀਪ ਅਜੇ ਵੀ ਜ਼ਿੰਦਗੀ ਤੋਂ ਭਰੋਸਾ ਨਹੀਂ ਹਟਣ ਦਿੰਦੀ ਸੀ। ਉਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਜ਼ਿੰਦਗੀ ਇੱਕ ਮੋੜ 'ਤੇ ਉਹਨੂੰ ਇੰਨਾ ਵੱਡਾ ਇਮਤਿਹਾਨ ਦੇਵੇਗੀ ਕਿ ਸਾਹ ਲੈਣਾ ਵੀ ਚੁੱਭਣ ਲੱਗੇ। ਉਸ ਰਾਤ ਇੱਕ ਹੋਰ ਵਾਕਿਆ ਹੋਇਆ। ਸ਼ੁਰੂਆਤ ਛੋਟੀ ਸੀ, ਪਰ ਤੂਫ਼ਾਨ ਦਾ ਸੰਕੇਤ ਸੀ। ਕੋਚਿੰਗ ਤੋਂ ਘਰ ਵਾਪਸ ਆਉਂਦਿਆਂ ਗਲੀ ਦੇ ਮੋੜ 'ਤੇ ਕੁਝ ਨੌਜਵਾਨ ਖੜ੍ਹੇ ਸੀ। ਸ਼ੋਰ-ਸ਼ਰਾਬਾ, ਹੱਸਣਾ, ਉੱਚੀ ਬੋਲਣਾ। ਉਹਨਾਂ ਵਿੱਚੋਂ ਇੱਕ ਦੀ ਨਿਗਾਹ ਅਜੀਬ ਤਰੀਕੇ ਨਾਲ ਹਰਦੀਪ 'ਤੇ ਜਾ ਕੇ ਰੁਕ ਗਈ। ਨਿਗਾਹ ਵਿੱਚ ਬਦਮਾਸ਼ੀ ਸੀ, ਅਹੰਕਾਰ ਸੀ। ਉਹ ਪਿੰਡ ਦਾ ਗੁੰਡਾ ਸੀ ਮਨਜੋਤ, ਜੋ ਕਿ ਪੂਰਾ ਵੈਲੀ ਟੱਚ ਦਾ ਮੁੰਡਾ ਸੀ, ਜਿਸ ਦੀ ਇਲਾਕੇ ਵਿੱਚ ਪੂਰੀ ਠੁੱਕ ਸੀ। ਜੋ ਸ਼ਹਿਰ ਆਇਆ ਤਾਂ ਸਰੀਰ ਨਾਲ ਨਹੀਂ, ਐਟੀਟਿਊਡ ਨਾਲ ਆਇਆ ਸੀ। ਉਸ ਦੇ ਵਿੱਚ ਬਹੁਤ ਜ਼ਿਆਦਾ ਐਟੀਟਿਊਡ ਸੀ ਅਤੇ ਉਹ ਪੂਰਾ ਤਕੜਾ ਬਦਮਾਸ਼ ਕਹਾਉਂਦਾ ਸੀ। ਹਰਦੀਪ ਨੇ ਉਸ ਨੂੰ ਅਣਡਿੱਠਾ ਕਰਕੇ ਕਦਮ ਤੇਜ਼ ਕਰ ਲਏ, ਪਰ ਉਹ ਅੱਖਾਂ ਉਸ ਦੇ ਪਿੱਛੇ-ਪਿੱਛੇ ਲੰਬੇ ਸਾਏ ਵਾਂਗ ਚੱਲਦੀਆਂ ਰਹੀਆਂ। ਇੱਕ ਪਲ ਲਈ ਦਿਲ ਸਹਿਮ ਗਿਆ, ਪਰ ਉਸ ਨੇ ਮਨ ਨੂੰ ਸਮਝਾਇਆ, ਮੈਂ ਕਿਉਂ ਡਰਨਾ? ਮੈਂ ਕੋਈ ਗਲਤ ਨਹੀਂ ਆਂ। ਮੈਂ ਆਪਣੇ ਰਸਤੇ ਜਾ ਰਹੀ ਹਾਂ। ਮੈਨੂੰ ਕਾਹਦਾ ਡਰ? ਡਰ ਉਹਨਾਂ ਨੂੰ ਹੋਣਾ ਚਾਹੀਦਾ ਹੈ ਜੋ ਗਲਤ ਸੋਚ ਰੱਖਦੇ ਨੇ ਅਤੇ ਮੇਰੇ ਬਾਰੇ ਗਲਤ ਸੋਚ ਰਹੇ ਨੇ। ਉਸ ਨੇ ਨਹੀਂ ਜਾਣਿਆ ਸੀ ਕਿ ਇਹੀ ਨਿਗਾਹ, ਇਹੀ ਪਰਛਾਵਾਂ ਉਸ ਦੀ ਜ਼ਿੰਦਗੀ ਨੂੰ ਇੱਕ ਦਿਨ ਐਵੇਂ ਅੰਧੇਰੇ ਵਿੱਚ ਸੁੱਟ ਦੇਵੇਗੀ, ਜਿਸ ਵਿੱਚ ਕੋਈ ਸਵੇਰ ਹੀ ਨਹੀਂ ਹੋਵੇਗੀ। ਉਹ ਇਹ ਸਭ ਤੋਂ ਬਹੁਤ ਜ਼ਿਆਦਾ ਅਣਜਾਣ ਸੀ। ਉਸ ਨੇ ਇਹ ਕੋਈ ਅੰਦਾਜ਼ਾ ਵੀ ਨਹੀਂ ਲਾਇਆ ਸੀ। ਦੂਜੇ ਦਿਨ ਸਵੇਰੇ ਸ਼ਹਿਰ ਦੀਆਂ ਸੜਕਾਂ ਫਿਰੋਂ ਹਲਕੀਆਂ ਰੋਸ਼ਨੀਆਂ ਨਾਲ ਭਰੀਆਂ ਹੋਈਆਂ ਸੀ। ਹਵਾ ਵਿੱਚ ਕੁਝ ਠੰਡੀ-ਠੰਡੀ ਝਾਕੀਆਂ ਸ਼ਾਮਲ ਸੀ, ਪਰ ਉਹ ਹਰਦੀਪ ਦੇ ਮਨ ਦੀ ਬੇਚੈਨੀ ਨੂੰ ਘਟਾ ਨਹੀਂ ਸਕਦੀਆਂ ਸੀ।
ਉਸ ਦੀ ਰੋਜ਼ਾਨਾ ਦੀ ਰੂਟੀਨ ਅਜੇ ਵੀ ਪੁਰਾਣੀ ਸੀ: ਕੋਚਿੰਗ, ਕਾਲਜ ਦੇ ਪੜ੍ਹਾਈ ਦੇ ਨੋਟਸ ਤੇ ਸ਼ਾਮ ਨੂੰ ਲਾਇਬ੍ਰੇਰੀ ਜਾਣਾ। ਪਰ ਹੁਣ ਉਸਦੇ ਦਿਲ ਵਿੱਚ ਇੱਕ ਨਵਾਂ ਭਾਰ ਸੀ, ਜੋ ਉਸਨੇ ਇੱਕ ਦਿਨ ਪਹਿਲਾਂ ਹੀ ਮਹਿਸੂਸ ਕੀਤਾ ਸੀ, ਜੋ ਹੁਣ ਥੋੜ੍ਹਾ ਡਰ ਵੀ ਬਣ ਚੁੱਕਾ ਸੀ। ਕੋਚਿੰਗ ਲਈ ਜਦੋਂ ਉਹ ਘਰੋਂ ਨਿਕਲੀ, ਉਸਦੇ ਕਦਮ ਅਸਮਾਨ ਵਿੱਚ ਲਹਿਰਾਂ ਵਾਂਗ ਹੌਲੀ-ਹੌਲੀ ਤੁਰ ਰਹੇ ਸੀ। ਉਸਨੇ ਸੋਚਿਆ ਕਿ ਸ਼ਹਿਰ ਸਦਾ ਖੁੱਲ੍ਹਾ ਹੈ, ਪਰ ਅਸਲ ਵਿੱਚ ਕਈ ਨਜ਼ਰਾਂ ਛਲਕਦੀਆਂ ਨੇ ਜੋ ਸੁਚੇਤ ਨਹੀਂ ਹਨ। ਉਹ ਗਲੀ ਦੇ ਮੋੜ 'ਤੇ ਪੁੱਜੀ ਤਾਂ ਉਸ ਦੀ ਨਜ਼ਰ ਪਈ। ਮਨਜੋਤ। ਮਨਜੋਤ ਪਿੰਡ ਦਾ ਹੀ ਗੁੰਡਾ ਸੀ, ਜੋ ਸ਼ਹਿਰ ਵਿੱਚ ਅਕਸਰ ਆ ਜਾਇਆ ਕਰਦਾ ਸੀ। ਉਹ ਬਹੁਤ ਹੀ ਖ਼ਤਰਨਾਕ ਤੇ ਸ਼ਾਨਦਾਰ ਹੰਕਾਰ ਵਾਲਾ ਸੀ। ਉਸ ਦੀ ਨਿਗਾਹ ਸਿੱਧੀ ਉਸ ਦਿਨ ਵੀ ਹਰਦੀਪ ਦੇ ਉੱਤੇ ਹੀ ਪਈ। ਉਸ ਦਾ ਹੌਸਲਾ, ਸ਼ਰਾਰਤ ਅਤੇ ਤਾਕਤ ਭਰੀ ਨਜ਼ਰ ਹਰਦੀਪ ਦੇ ਦਿਲ ਵਿੱਚ ਡਰ ਅਤੇ ਸੰਕੋਚ ਦੀ ਲਹਿਰ ਲਿਆ ਗਈ। ਉਸ ਦੇ ਮਨ ਵਿੱਚ ਹਰਦੀਪ ਦੇ ਪ੍ਰਤੀ ਸ਼ਾਇਦ ਕੋਈ ਬੁਰੇ ਖਿਆਲ ਚੱਲ ਰਹੇ ਸੀ ਤੇ ਹਰਦੀਪ ਉਸ ਨੂੰ ਦੇਖ ਕੇ ਡਰ ਜਾਂਦੀ ਸੀ। ਹਰਦੀਪ ਨੇ ਆਪਣਾ ਦਿਲ ਸੰਭਾਲਿਆ। ਉਸਨੇ ਆਪਣੇ ਬੈਗ ਨੂੰ ਮਜ਼ਬੂਤੀ ਨਾਲ ਫੜਿਆ ਤੇ ਤੁਰਦੀ ਰਹੀ। ਪਰ ਮਨਜੋਤ ਨੇ ਉਸ ਦੇ ਨਾਲ ਪਿੱਛੇ ਤੁਰਨਾ ਸ਼ੁਰੂ ਕਰ ਦਿੱਤਾ। ਹਰਦੀਪ ਦੇ ਪੈਰਾਂ ਦੇ ਕਦਮ ਤੇਜ਼ ਹੋ ਗਏ, ਪਰ ਉਹ ਚੁੱਪ ਰਹੀ। ਮਨਜੋਤ ਨੂੰ ਉਸ ਦੀ ਸ਼ਾਂਤੀ ਨੇ ਹੋਰ ਜਲਨ ਦਿੱਤੀ। ਉਹ ਜਲ ਰਿਹਾ ਸੀ। ਲਾਇਬ੍ਰੇਰੀ ਦੇ ਰੂਮ ਵਿੱਚ ਸ਼ੇਫਾਲੀ ਨਾਲ ਮਿਲ ਕੇ ਹਰਦੀਪ ਹੌਲੀ-ਹੌਲੀ ਬੈਠੀ। ਉਸ ਦੇ ਕੰਬਣ ਭਰੇ ਹੱਥਾਂ ਨੂੰ ਸ਼ੇਫਾਲੀ ਨੇ ਦੇਖਿਆ। "ਹਰਦੀਪ, ਕੀ ਹੋਇਆ? ਤੂੰ ਕਾਫ਼ੀ ਚੁੱਪ ਲੱਗ ਰਹੀ ਏਂ।" ਹਰਦੀਪ ਨੇ ਦਿਲ ਦਾ ਭਾਰ ਸ਼ਬਦਾਂ ਵਿੱਚ ਬਿਆਨ ਕੀਤਾ, "ਕੱਲ੍ਹ ਰਾਤ ਨੂੰ ਕੁਝ ਲੋਕ ਗਲੀ ਵਿੱਚ।" ਉਹ ਪਿੰਡ ਤੋਂ ਆਏ ਗੁੰਡੇ ਮਨਜੋਤ। ਸ਼ੇਫਾਲੀ ਦਾ ਚਿਹਰਾ ਬਰਥਰਾਇਆ। "ਡਰ ਨਾ, ਮੈਂ ਤੇਰੇ ਨਾਲ ਆਂ। ਇਹਨਾਂ ਗੁੰਡਿਆਂ ਤੋਂ ਡਰਨ ਦੀ ਤੈਨੂੰ ਕੀ ਲੋੜ ਐ?" "ਤੁਸੀਂ ਕਿਸੇ ਨੂੰ ਦੱਸਿਆ?" ਹਰਦੀਪ ਨੇ ਹੌਲੀ ਹੱਸ ਕੇ ਕਿਹਾ। "ਨਾ, ਮੈਨੂੰ ਕੀ ਦੱਸਣ ਦੀ ਅਜੇ ਲੋੜ ਐ? ਉਹਨਾਂ ਨੇ ਕਿਹੜਾ ਮੈਨੂੰ ਕੁਝ ਬੁਲਾਇਆ ਵਗੈਰਾ ਐ। ਪਰ ਮੈਂ ਜਾਣਦੀ ਹਾਂ ਕਿ ਸ਼ਹਿਰ ਅਸਲ ਵਿੱਚ ਸੁਰੱਖਿਅਤ ਨਹੀਂ ਐ। ਕਾਨੂੰਨ ਦੇ ਸਾਥ ਵੀ ਕਈ ਵਾਰ ਡਰ ਹੁੰਦਾ ਹੈ। ਮੈਂ ਫਿਰ ਵੀ ਡਰ ਨਹੀਂ ਰਹਿਣਾ।" ਦਿਨ ਚੜ੍ਹਦਾ ਗਿਆ, ਪਰ ਮਨਜੋਤ ਦੀ ਛਾਂ ਹਰਦੀਪ ਦੇ ਮਨ ਉੱਤੇ ਟਿਕੀ ਰਹੀ।
ਉਸਨੇ ਜਾਣਿਆ ਕਿ ਇਹ ਸਿਰਫ਼ ਸ਼ੁਰੂਆਤ ਹੈ। ਸ਼ਹਿਰ ਦਾ ਰੂਪ ਸੋਹਣਾ ਲੱਗਦਾ ਸੀ, ਪਰ ਇਹ ਸ਼ਹਿਰ ਉਸਦੇ ਲਈ ਇੱਕ ਟੈਸਟ ਬਣ ਗਿਆ ਸੀ। ਟੈਸਟ ਜਿਸ ਵਿੱਚ ਹਕੀਕਤ, ਚਤੁਰਾਈ ਤੇ ਸਬਰ ਦੀ ਲੋੜ ਸੀ। ਰਾਤ ਆਈ ਤਾਂ ਹਰਦੀਪ ਆਪਣੀ ਛੱਤ 'ਤੇ ਬੈਠੀ ਉਹ ਅਸਮਾਨ ਨੂੰ ਤੱਕਦੀ ਰਹੀ ਤੇ ਸੋਚਦੀ ਰਹੀ ਕਿ ਕੱਲ੍ਹ ਦਾ ਮਨਜੋਤ ਸਿਰਫ਼ ਇੱਕ ਛੋਟਾ ਸੰਕੇਤ ਸੀ। ਹੁਣ ਮੈਂ ਹਰ ਪਲ ਹੁਸ਼ਿਆਰ ਰਹਿਣਾ ਹੋਵੇਗਾ, ਪਰ ਮੈਂ ਡਿੱਗਣੀ ਨਹੀਂ। ਇਸ ਰਾਤ ਦੇ ਤਾਰਿਆਂ ਹੇਠ ਹਰਦੀਪ ਨੇ ਅੰਦਰੂਨੀ ਹੌਸਲੇ ਨੂੰ ਮਹਿਸੂਸ ਕੀਤਾ। ਉਹ ਜਾਣਦੀ ਸੀ ਕਿ ਮਨਜੋਤ ਦੀ ਆਉਣ ਵਾਲੀ ਛਾਂ ਉਸ ਦੇ ਜੀਵਨ ਵਿੱਚ ਬਹੁਤ ਕੁਝ ਬਦਲ ਦੇਵੇਗੀ। ਪਰ ਇਸ ਛਾਂ ਦੇ ਬਾਵਜੂਦ ਉਸ ਨੇ ਆਪਣੇ ਮਨ ਨੂੰ ਇੱਕ ਵਾਅਦਾ ਕਰ ਦਿੱਤਾ, ਮੈਂ ਕਦੇ ਟੁੱਟਾਂਗੀ ਨਹੀਂ। ਜੇ ਸਿਸਟਮ, ਜ਼ਹਿਰ ਤੇ ਲੋਕਾਂ ਦੀ ਬੇਹੋਸ਼ੀ ਵੀ ਮੈਨੂੰ ਡਰਾਉਣ ਦੀ ਕੋਸ਼ਿਸ਼ ਕਰੇ, ਮੈਂ ਆਪਣਾ ਹੌਸਲਾ ਕਦੇ ਵੀ ਨਹੀਂ ਛੱਡਾਂਗੀ। ਮੈਂ ਮਜ਼ਬੂਤ ਤੇ ਅਟੱਲ ਰਹਾਂਗੀ। ਹਰਦੀਪ ਦੀਆਂ ਦਿਨ ਚਰਿਆਵਾਂ ਹੌਲੀ-ਹੌਲੀ ਪਿਛਲੇ ਦਿਨ ਤੋਂ ਬਦਲਣ ਲੱਗ ਪਈਆਂ ਸੀ। ਉਹ ਕੋਚਿੰਗ ਕਲਾਸ, ਕਾਲਜ ਅਤੇ ਲਾਇਬ੍ਰੇਰੀ ਵਿੱਚ ਸਿਰਫ਼ ਆਪਣੇ ਕੰਮ ਵਿੱਚ ਧਿਆਨ ਦਿੰਦੀ, ਪਰ ਮਨ ਵਿੱਚ ਹਮੇਸ਼ਾ ਇੱਕ ਭਾਰੀ ਭਾਰ ਸੀ। ਮਨਜੋਤ ਦੀ ਨਿਗਾਹ, ਉਸ ਦੀ ਛਾਂ, ਜੋ ਹੌਲੀ-ਹੌਲੀ ਹਰ ਪਲ ਉਸਦੇ ਮਨ ਵਿੱਚ ਟਿਕ ਰਹੀ ਸੀ। ਇੱਕ ਦਿਨ ਫੇਰ ਸ਼ਾਮ ਨੂੰ ਹਰਦੀਪ ਕੋਚਿੰਗ ਤੋਂ ਘਰ ਵਾਪਸ ਆ ਰਹੀ ਸੀ। ਗਲੀ ਦੇ ਮੋੜ 'ਤੇ ਉਸਨੇ ਅਣਜਾਣੇ ਤੌਰ 'ਤੇ ਦੇਖਿਆ, ਮਨਜੋਤ ਇੱਕ ਪਾਸੇ ਖੜ੍ਹਾ ਸੀ, ਪਰ ਇਸ ਵਾਰੀ ਉਸ ਦਾ ਹੌਸਲਾ ਜ਼ਿਆਦਾ ਤਿੱਖਾ ਤੇ ਹਠ-ਦਿਲ ਸੀ। ਉਸ ਦੇ ਸਾਥ ਕੁਝ ਹੋਰ ਲਫੰਗੇ ਵੀ ਸੀ। ਹਰਦੀਪ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਸਨੇ ਆਪਣਾ ਸਟੈਪ ਤੇਜ਼ ਕੀਤਾ ਅਤੇ ਉਹ ਕਾਹਲੀ-ਕਾਹਲੀ ਤੁਰਨ ਲੱਗ ਪਈ, ਕਿਉਂਕਿ ਉਹ ਅੰਦਰੋਂ ਪੂਰੀ ਡਰ ਚੁੱਕੀ ਸੀ। ਪਰ ਮਨਜੋਤ ਨੇ ਹੌਲੀ-ਹੌਲੀ ਉਸ ਦਾ ਪਿੱਛਾ ਕੀਤਾ। ਹਰਦੀਪ ਦੇ ਮਨ ਵਿੱਚ ਡਰ ਅਤੇ ਸਾਵਧਾਨੀ ਇੱਕੋ ਨਾਲ ਭਰ ਗਈ ਸੀ। ਉਸਨੇ ਆਪਣੇ ਦਿਲ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਡਰਨਾ ਨਹੀਂ, ਮੈਂ ਕੁਝ ਗਲਤ ਨਹੀਂ ਕੀਤਾ। ਜੇ ਮੈਂ ਸਾਵਧਾਨ ਰਹਾਂਗੀ, ਕੋਈ ਨੁਕਸਾਨ ਨਹੀਂ ਹੋਵੇਗਾ। ਉਸ ਰਾਤ ਘਰ ਵਾਪਸ ਆ ਕੇ ਹਰਦੀਪ ਨੇ ਪਰਿਵਾਰ ਨੂੰ ਇਹ ਨਹੀਂ ਦੱਸਿਆ। ਉਹ ਜਾਣਦੀ ਸੀ ਕਿ ਇਸ ਵਾਰ ਇਹ ਸਿਰਫ਼ ਸ਼ੁਰੂਆਤ ਸੀ, ਪਰ ਉਸ ਦੇ ਮਨ ਵਿੱਚ ਇੱਕ ਅੰਦਰੂਨੀ ਲੜਾਈ ਚੱਲ ਰਹੀ ਸੀ, ਡਰ ਤੇ ਹਿੰਮਤ ਦੇ ਵਿਚਕਾਰ। ਹਰਦੀਪ ਦੀ ਮਾਂ ਨੇ ਉਸ ਦੀ ਤਰੱਕੀ ਬਾਰੇ ਪੁੱਛਿਆ ਤੇ ਉਹ ਹੌਲੀ-ਹੌਲੀ ਬੋਲੀ, "ਸਾਰੇ ਚੰਗੇ ਨੇ, ਬਹੁਤ ਸਮਝਦਾਰ ਨੇ, ਪਰ ਕਾਲਜ ਅਤੇ ਕੋਚਿੰਗ ਵਿੱਚ ਕਈ ਚੀਜ਼ਾਂ ਕਦੇ-ਕਦੇ ਤੰਗ ਕਰਦੀਆਂ ਨੇ।" ਮਾਂ ਨੇ ਨਜ਼ਰ ਵਿੱਚ ਡਰ ਦੇਖਿਆ, ਪਰ ਉਹ ਸਮਝ ਗਈ। ਉਸ ਨੇ ਆਪਣੇ ਹੱਥ ਨਾਲ ਹਰਦੀਪ ਦਾ ਸਿਰ ਛੋਹਿਆ ਤੇ ਹੌਲੀ ਜਿਹੇ ਕਿਹਾ, "ਬੇਟੀ, ਸ਼ਹਿਰ ਬਹੁਤ ਵੱਡਾ ਹੈ, ਪਰ ਤੂੰ ਤੰਦਰੁਸਤ ਤੇ ਹੁਸ਼ਿਆਰ ਰਹੀਂ, ਇਹ ਕਾਫ਼ੀ ਹੈ। ਤੂੰ ਡੋਲੀਂ ਨਾ, ਆਪਣੇ ਮਨ ਨੂੰ ਸਹੀ ਤੇ ਵਧੀਆ ਢੰਗ ਦੇ ਨਾਲ ਪੜ੍ਹਾਈ ਵਿੱਚ ਲਾਈਂ।"
ਤਾਂ ਕਿ ਆਪਣੀ ਵੀ ਗਰੀਬੀ ਦੂਰ ਹੋ ਸਕੇ। ਹਰਦੀਪ ਦੀ ਮਾਂ ਅਕਸਰ ਹਰਦੀਪ ਨੂੰ ਹੌਸਲਾ ਦਿੰਦੀ ਰਹਿੰਦੀ ਸੀ, ਕਿਉਂਕਿ ਉਹ ਇਸ ਸਭ ਵਿੱਚੋਂ ਲੰਘ ਚੁੱਕੀ ਸੀ। ਉਸ ਨੂੰ ਵੀ ਜਵਾਨੀ ਵੇਲੇ ਸ਼ਾਇਦ ਇੱਦਾਂ ਦੀਆਂ ਕੋਈ ਔਕੜਾਂ ਦਾ ਸਾਹਮਣਾ ਕਰਨਾ ਪਿਆ ਹੋਵੇ, ਇੰਜ ਜਾਪਦਾ ਸੀ। ਅਗਲੇ ਦਿਨ ਕਾਲਜ ਵਿੱਚ ਵੀ ਹਰਦੀਪ ਨੇ ਸੁਖੀ ਲਹਿਰ ਦੇ ਨਾਲ ਆਪਣੇ ਦੋਸਤਾਂ ਨਾਲ ਗੱਲ ਕੀਤੀ, ਪਰ ਉਸ ਦੇ ਮਨ ਵਿੱਚ ਧੱਕੇ ਲੱਗਦੇ ਸਾਹੀ ਸੀ। ਮਨਜੋਤ ਦੀ ਪੇਸ਼ ਆਉਣ ਵਾਲਾ ਮੌਕਾ ਉਸ ਦੇ ਅੰਦਰੂਨੀ ਡਰ ਨੂੰ ਵਧਾ ਰਿਹਾ ਸੀ, ਕਿਉਂਕਿ ਉਹ ਮਨਜੋਤ ਤੋਂ ਅਕਸਰ ਡਰਦੀ ਸੀ। ਸ਼ਾਮ ਨੂੰ ਘਰ ਦੇ ਕੋਲ ਇੱਕ ਸੁੰਨੀ ਗਲੀ ਵਿੱਚ ਮਨਜੋਤ ਨੇ ਉਸ ਦੀ ਮੀਟਿੰਗ ਕਰਨੀ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ। ਹੌਲੀ-ਹੌਲੀ ਪਰ ਅਹੰਕਾਰ ਨਾਲ ਉਹ ਹਰਦੀਪ ਦੇ ਸਾਹਮਣੇ ਖੜ੍ਹਾ ਹੋ ਗਿਆ। ਉਸ ਦਾ ਰੂਪ ਸਿੱਧਾ, ਗੁੱਸਾ ਭਰਿਆ, ਪਰ ਅਕਸਰ ਆਪਣੇ ਆਪ ਨੂੰ ਕਾਬੂ ਵਿੱਚ ਰੱਖਦਾ। ਹਰਦੀਪ ਨੇ ਆਪਣੇ ਬੈਗ ਥੋੜ੍ਹਾ ਮਜ਼ਬੂਤ ਫੜਿਆ ਅਤੇ ਬੋਲਿਆ, "ਮੈਨੂੰ ਕੋਈ ਤੰਗ ਕਰਨ ਦੀ ਜ਼ਰੂਰਤ ਨਹੀਂ। ਜੇ ਤੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ, ਮੈਂ ਕਦੇ ਵੀ ਥੱਕਾਂਗੀ ਨਹੀਂ।" ਮਨਜੋਤ ਨੇ ਇੱਕ ਅਣਜਾਣ ਹੰਝੂ ਵਾਲੀ ਨਜ਼ਰ ਉਸ 'ਤੇ ਦਿਖਾਈ, ਪਰ ਉਹ ਜ਼ਮੀਨ ਨੂੰ ਤੱਕ ਕੇ ਹੌਲੀ-ਹੌਲੀ ਮੁੜ ਗਿਆ। ਇਸ ਛੋਟੇ ਮਿਲਾਪ ਤੋਂ ਵੀ ਹਰਦੀਪ ਨੇ ਅੰਦਰ ਹੀ ਅੰਦਰ ਇੱਕ ਸ਼ਕਤੀ ਮਹਿਸੂਸ ਕੀਤੀ। ਉਹ ਸਿਰਫ਼ ਡਰਦੀ ਨਹੀਂ, ਉਹ ਲੜਦੀ ਹੈ। ਅਸਮਾਨ ਵਿੱਚ ਤਾਰੇ ਉਸ ਦੇ ਸਾਥ ਨਹੀਂ, ਪਰ ਮਨਜੋਤ ਦੀ ਛਾਂ ਹੇਠ ਵੀ ਉਸ ਦਾ ਹੌਸਲਾ ਉਸ ਨੂੰ ਕਦੇ ਨਹੀਂ ਛੱਡੇਗਾ। ਹਰਦੀਪ ਜਾਣਦੀ ਸੀ ਕਿ ਇਹ ਸਿਰਫ਼ ਸ਼ੁਰੂਆਤ ਹੈ ਤੇ ਉਸ ਨੂੰ ਅੱਗੇ ਹਰ ਪਲ ਹੁਸ਼ਿਆਰ ਅਤੇ ਮਜ਼ਬੂਤ ਰਹਿਣਾ ਹੋਵੇਗਾ। ਹਰਦੀਪ ਨੇ ਆਪਣੇ ਦਿਲ ਨੂੰ ਇੱਕ ਵਾਰ ਫਿਰ ਵਾਅਦਾ ਕਰ ਦਿੱਤਾ, ਕਿਸੇ ਦੀ ਬੇਹਿੱਸੀ, ਤੰਗ ਕਰਨ ਦੀ ਕੋਸ਼ਿਸ਼ ਤੇ ਅਸਮਾਨ ਵਾਲੀ ਛਾਂ, ਮੈਂ ਆਪਣੇ ਮਨ ਦੀ ਤਾਕਤ ਨਾਲ ਸਭ ਕੁਝ ਸਾਹਮਣਾ ਕਰਾਂਗੀ। ਉਸ ਰਾਤ ਛੱਤ 'ਤੇ ਬੈਠੀ ਹੋਈ ਹਰਦੀਪ ਅਸਮਾਨ ਵਿੱਚ ਤਾਰਿਆਂ ਨੂੰ ਤੱਕ ਕੇ ਸੋਚਦੀ ਰਹੀ। ਸ਼ਹਿਰ ਦੇ ਰੰਗ ਸੋਹਣੇ ਸਨ, ਪਰ ਇਹ ਰੰਗ ਉਸ ਨੂੰ ਹੌਸਲਾ ਅਤੇ ਸੰਘਰਸ਼ ਸਿਖਾ ਰਹੇ ਸਨ ਕਿ ਕਿਸ ਤਰ੍ਹਾਂ ਇਕੱਲੇ ਰਹਿ ਕੇ ਵੀ ਆਪਾਂ ਜੀਵਨ ਬਤੀਤ ਕਰਨਾ ਹੈ, ਪਰ ਉਸ ਵਿੱਚ ਅਕਸਰ ਔਕੜਾਂ ਆਉਂਦੀਆਂ ਨੇ ਤੇ ਉਹਨਾਂ ਔਕੜਾਂ ਨੂੰ ਹਰਦੀਪ ਦੇਖ ਵੀ ਰਹੀ ਸੀ ਕਿ ਕਿਸ ਤਰ੍ਹਾਂ ਮੁੰਡੇ ਤੰਗ ਕਰਦੇ ਸੀ ਉਸ ਨੂੰ। ਉਹ ਮਨਜੋਤ ਤੋਂ ਡਰਦੀ ਤਾਂ ਸੀ, ਪਰ ਕਿਤੇ ਨਾ ਕਿਤੇ ਉਸ ਦੇ ਦਿਲ ਵਿੱਚ ਇਹ ਉਮੀਦ ਸੀ ਕਿ ਉਸ ਵਿੱਚ ਜੋ ਜੋਸ਼ ਹੈ, ਉਹ ਉਸ ਤਰ੍ਹਾਂ ਹੀ ਬਣਾਈ ਰੱਖੇਗੀ। ਉਹ ਰਾਤ ਸ਼ਹਿਰ ਦੀਆਂ ਗਲੀਆਂ ਅਜੀਬ ਤਰ੍ਹਾਂ ਖਾਮੋਸ਼ ਸੀ। ਬੱਦਲਾਂ ਨਾਲ ਭਰੀ ਹਵਾ ਵਿੱਚ ਕੋਈ ਅਣਸੁਣਿਆ ਡਰ ਤੈਰ ਰਿਹਾ ਸੀ।
ਹਰਦੀਪ ਕੋਚਿੰਗ ਤੋਂ ਵਾਪਸ ਆ ਰਹੀ ਸੀ, ਪਰ ਅੱਜ ਉਸ ਦੇ ਕਦਮ ਹੋਰ ਦਿਨਾਂ ਨਾਲੋਂ ਕਾਫ਼ੀ ਭਾਰੇ ਸੀ। ਦਿਲ ਕਹਿੰਦਾ ਸੀ, ਅੱਜ ਕੁਝ ਬੁਰਾ ਹੋਵੇਗਾ। ਗਲੀ ਦੇ ਮੋੜ 'ਤੇ ਉਹੀ ਸਾਇਆ ਖੜ੍ਹਾ ਸੀ, ਮਨਜੋਤ। ਉਸ ਦੀ ਅੱਖਾਂ ਵਿੱਚ ਪਾਗਲਪਣ ਵਾਲਾ ਹੰਕਾਰ ਤੇ ਹਾਰ ਦੀ ਬੇਰਹਿਮੀ ਸੀ। ਅੱਜ ਉਹ ਸਿਰਫ਼ ਧਮਕੀ ਦੇਣ ਨਹੀਂ ਆਇਆ ਸੀ, ਅੱਜ ਉਹ ਆਪਣੀ ਹਾਰ ਦੀ ਬਦਲਾ ਲੈਣ ਦੇ ਜਜ਼ਬੇ ਨਾਲ ਭਰਿਆ ਖੜ੍ਹਾ ਸੀ। ਹਰਦੀਪ ਨੇ ਡਰ ਦੇ ਬਾਵਜੂਦ ਆਖ਼ਰੀ ਵਾਰ ਹਿੰਮਤ ਨਾਲ ਕਿਹਾ, "ਮੈਨੂੰ ਛੱਡ ਦੇ ਮਨਜੋਤ, ਤੂੰ ਜਿੱਤ ਨਹੀਂ ਸਕਦਾ। ਜਿੱਤ ਇਨਸਾਨ ਦੀ ਸੋਚ ਦੀ ਹੁੰਦੀ ਹੈ, ਡਰ ਦੀ ਨਹੀਂ।" ਪਰ ਗੁੰਡਿਆਂ ਦੇ ਦਿਲਾਂ ਵਿੱਚ ਕਦੇ ਦਲੀਲਾਂ ਦਾਖ਼ਲ ਨਹੀਂ ਹੁੰਦੀਆਂ। ਅਗਲੇ ਕੁਝ ਪਲਾਂ ਵਿੱਚ ਉੱਥੇ ਚੀਕਾਂ ਸਨ, ਦੌੜ ਸਨ, ਖਿੱਚਾ-ਤਾਣ ਸੀ, ਬੇਵੱਸੀ ਦਾ ਇੱਕ ਕਾਲਾ ਸਾਇਆ ਸੀ। ਅਤੇ ਉਸ ਸੁੰਨੀ ਗਲੀ ਵਿੱਚ ਮਨੁੱਖਤਾ ਦਾ ਇੱਕ ਹੋਰ ਕਤਲ ਹੋਇਆ, ਬਿਨਾਂ ਕਿਸੇ ਗੋਲੀ ਦੇ, ਬਿਨਾਂ ਕਿਸੇ ਹਥਿਆਰ ਦੇ, ਸਿਰਫ਼ ਹੰਕਾਰ, ਹਿੰਸਾ ਅਤੇ ਹੈਵਾਨੀਅਤ ਨਾਲ। ਥੋੜ੍ਹੀ ਦੇਰ ਬਾਅਦ ਗਲੀ ਖ਼ਾਮੋਸ਼ ਹੋ ਗਈ। ਚੰਨ ਦੀ ਰੋਸ਼ਨੀ ਜਦੋਂ ਉਸ ਸੁੰਨੀ ਸੜਕ 'ਤੇ ਪਈ, ਹਰਦੀਪ ਬੇਹਿੱਸ ਪਈ ਸੀ। ਬਿਲਕੁਲ ਖ਼ਾਮੋਸ਼। ਸਾਹ ਰੁਕ ਚੁੱਕੇ ਸੀ, ਦਿਲ ਹਾਰ ਮੰਨ ਗਿਆ ਸੀ, ਪਰ ਚਿਹਰੇ 'ਤੇ ਆਖ਼ਰੀ ਹਿੰਮਤ ਦੀ ਲੀਕ ਅਜੇ ਵੀ ਜ਼ਿੰਦਾ ਸੀ, ਜਿਵੇਂ ਉਹ ਮਰ ਕੇ ਵੀ ਆਪਣੇ ਆਪ ਨੂੰ ਨਹੀਂ ਤੋੜਨ ਦਿੱਤਾ। ਅਗਲੇ ਸਵੇਰੇ ਸ਼ਹਿਰ ਨੇ ਸਿਰਫ਼ ਇੱਕ ਲਾਸ਼ ਨਹੀਂ ਵੇਖੀ, ਸ਼ਹਿਰ ਨੇ ਇੱਕ ਸੁਪਨੇ ਦਾ ਕਤਲ ਦੇਖਿਆ ਸੀ। ਇੱਕ ਧੀ ਦੀ ਹਾਰ, ਇੱਕ ਹੌਸਲੇ ਦੀ ਤੋੜ ਤੇ ਸਮਾਜ ਦੀ ਚੁੱਪ ਦਾ ਸਬੂਤ ਵੇਖਿਆ। ਮਾਂ ਨੇ ਜਦੋਂ ਧੀ ਦੇ ਬੇਜਾਨ ਸਰੀਰ ਨੂੰ ਚੰਬੜਿਆ, ਉਸ ਦੀ ਚੀਕ ਨੇ ਅਸਮਾਨ ਤੱਕ ਸਵਾਲ ਪੁੱਛਿਆ, "ਮੇਰੀ ਬੇਟੀ ਦੀ ਗਲਤੀ ਕੀ ਸੀ?" ਪਰ ਆਸਮਾਨ ਵੀ ਚੁੱਪ ਰਿਹਾ, ਜ਼ਮੀਨ ਵੀ ਚੁੱਪ, ਸਮਾਜ ਵੀ ਚੁੱਪ। ਮਨਜੋਤ ਅਤੇ ਉਸ ਵਰਗੇ ਸਾਏ ਅਜੇ ਵੀ ਸ਼ਹਿਰ ਵਿੱਚ ਜ਼ਿੰਦਾ ਸਨ, ਪਰ ਹਰਦੀਪ ਨਹੀਂ ਸੀ। ਉਸ ਦੀ ਕਹਾਣੀ ਖ਼ਤਮ ਹੋ ਗਈ ਸੀ, ਪਰ ਉਸ ਦਾ ਸਵਾਲ ਨਹੀਂ। ਕਦੋਂ ਤੱਕ ਲੜਕੀਆਂ ਡਰ ਕੇ ਜਿਊਣਗੀਆਂ? ਕਦੋਂ ਤੱਕ ਸਮਾਜ ਚੁੱਪ ਰਹੇਗਾ? ਜੋ ਅੱਜ ਹਰਦੀਪ ਨਾਲ ਹੋਇਆ, ਉਹ ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ ਹੈ। ਇਹ ਸੀ ਜੀ ਸਾਡੀ ਕਹਾਣੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਸ਼ੁਕਰੀਆ।